ਭਾਈ ਕਰੋ ਚੈੱਕ।
ਯਾਰ ਤਾਂ ਤਾਰਾ ਸਿੰਘ ਬਿਲਗਾ।
ਹਾਂਜੀ, ਠੀਕ ਹੈ।
ਵਧੀਆ ਚੱਲਦੀ ਆ, ਪਰ ਇੱਕ ਅੱਧ ਗੱਲ ਐ ਕਰਦੀ ਆ।
ਤਾਂ ਕਰਨੀ ਹੋ ਹੈ ਜੀ।
ਦੋ ਥਾਂ ਕਾ ਵਧੀਆ ਚੱਲਦੀ ਆ।
ਠੀਕ ਹੈ।
ਭੱਜਦੀ ਬਥੇਰਾ ਏ।
ਭੱਜਣੀ ਤਾਂ ਹੈ ਹੀ।
ਨਾ ਮੋਟਰਸਾਈਕਲ। ਹੂੰ
ਜੀ, ਕਿਕਣਾ ਰਿਹਾ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਆਏ ਵੇ ਮੋਟਰ ਤੋਂ, ਹੁਣ ਅੱਜ ਲੱਗੇ ਪਿਆਜ਼ਾਂ ਨੂੰ ਪਾਣੀ ਲਾਉਣ। ਥੋੜਾ ਜਿਹਾ ਕੱਖ ਜਿਹਾ ਹੋਇਆ ਆ, ਫੇਰ ਸਪਰੇਅ ਤੋਂ ਬਾਅਦ ਵੀ ਮੈਂ ਕਿਹਾ ਵੀ ਇਹਨਾਂ ਨੂੰ ਸੁੱਕ ਗਏ, ਪਾਣੀ ਜਿਹਾ ਲਾ ਕੇ ਫਿਰ ਇਹਨਾਂ ਦੀ ਗੜਾਈ ਕਰਾਉਂਦੇ ਆ। ਲੇਬਰ ਹੁਣ ਹੈਗੀ ਆ, ਮੈਂ ਇੱਕ ਵਾਰੀ ਵੀ ਪਾਣੀ ਲਾ ਦਈਏ ਗਿੱਲੇ ਜੇ, ਫਿਰ ਬੱਤ ਜਾ ਆਇਆ ਵਾ, ਐਨ ਟਾਈਮ ਸਿਰ ਗੜਾਈ ਕਰਾ ਦਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਸਾਰੀ ਉਹ ਲੇਬਰ ਲਾ ਕੇ ਇੱਕ ਦਿਨ। ਲਾਈਟ ਆਈ ਆ ਹੁਣ ਸਵੇਰੇ ਸਾਜਰੀ, ਮੈਂ ਵੀ ਚਲੋ ਚਲਾ ਦਈਏ ਜੀ। ਮੱਕੀ ਨੂੰ ਲੱਗੇ ਪਾਣੀ ਛੱਡਣ, ਨਾਲੇ ਮੈਂ ਕਿਹਾ ਸਪਰੇਅ ਕਰ ਦਈਏ, ਪੰਪ ਲਾ ਦਈਏ ਇੱਕ ਅੱਧਾ। ਮੱਕੀ ਵਧੀਆ ਹੋਇਆ ਜੀ। ਇੱਧਰ ਦਾ ਪਾਣੀ ਛੱਡਤਾ, ਆ ਗਿਆ ਪਾਣੀ ਭਰ ਚੱਲਿਆ ਬਸ। ਇਹਨੂੰ ਵੀ ਲਾ ਦਈਏ ਇੱਕ ਪੰਪ। ਬਾਕੀ ਇੱਧਰ ਵੀ ਆ ਹੁਣ ਸਪਰੇਅ ਰਲਾਤੀ ਪਾਣੀ। ਮੈਂ ਕਿਹਾ ਹੁਣ ਕੋਲ ਆਇਆ ਵਾ, ਚੱਲ ਘੰਟਾ ਖੰਡ ਲੱਗਣਾ, ਕਰ ਦਈਏ ਸਾਰੇ ਨੂੰ ਸਪਰੇਅ। ਉਧਰ ਛੋਲਿਆਂ ਨੂੰ ਵੀ ਲਾ ਕੇ ਆਉਣਾ ਇੱਕ ਪੰਪ, ਵਿੱਚੇ ਉਹ ਗੰਨੇ ਨੂੰ ਲਾ ਦੇਣਾ। ਚਲੋ ਕਰੀਏ ਸ਼ੁਰੂ। ਲਓ ਜੀ, ਮੱਕੀ ਨੂੰ ਉਧਰ ਨੂੰ ਕਰਕੇ ਸਪਰੇਅ ਪਾਣੀ ਛੱਡਤਾ, ਹੁਣ ਲੱਗੇ ਪਿਆਜ਼ਾਂ ਨੂੰ ਕਰਨ। ਇਹਦੇ ਵਿੱਚ ਪਾ ਰਹੇ ਹਾਂ ਆਪਾਂ ਇਹ ਦੋ ਸਪਰੇਹਾਂ, ਫਿਪਰੋਨਿਲ ਚਾਲੀ ਪਰਸੈਂਟ, ਇਮੀਡਾ ਕਲੋਪਰਾਈਡ ਚਾਲੀ ਪਰਸੈਂਟ, ਇੱਕ ਇਹ ਮੈਨੋਕੋਜ਼, ਦੋ ਰਲਾ ਕੇ ਕਰ ਰਹੇ ਹਾਂ। ਆ ਉਧਰ ਕਰੀ ਤੀ ਸੁੱਡੀ ਤੇ ਬਿਸਤੀਰਾ ਤੇ ਇੱਕ ਆਪਣੀ ਤਾਕਤ ਦੀ। ਹੁਣ ਪਿਆਜ਼ਾਂ ਔਰ ਭਿੰਡੀ ਵੀ ਲੱਗਿਆ ਕਰਨ। ਬਾਪੂ ਵੀ ਪਹੁੰਚ ਗਿਆ ਉੱਧਰ। ਮੈਂ ਕਿਹਾ ਵੀ ਕਰ ਦਈਏ ਇਹਨੂੰ, ਦੇਖੀਏ ਭਿੰਡੀ ਹੈ ਤਾਂ ਐਡੀ ਐਡੀ ਕਾ ਹੁਣ ਹੋਣਾ ਨਾ ਹੋਣਾ ਇਹਦੀ ਕਿਸਮਤ ਆ, ਜੇ ਗੰਨੇ ਨੇ ਦੱਬ ਲਈ ਕਾਸੀ ਨੇ ਵੀ ਹੋ ਗਈ ਹੁਣ ਐਡੀ ਐਡੀ ਕੁ। ਬਾਕੀ ਆਪਣੇ ਕਹਿੰਦੇ ਕੋਸ਼ਿਸ਼ ਪੂਰੀ ਰੱਖਣੀ ਆ, ਪਿਆਜ਼ਾਂ ਨੂੰ ਵੀ ਸਪਰੇਅ ਕਰ ਦੇਣੀ। ਹੋਣਾ ਨਾ ਹੋਣਾ ਪਿਆਜ਼ਾਂ ਦੀ ਮਰਜ਼ੀ ਆ ਹੁਣ, ਪਰ ਆਪਣੇ ਕਹਿੰਦੀ ਤੇ ਕੋਈ ਕਸਰ ਨਹੀਂ ਛੱਡਣੀ। ਲਓ ਜੀ, ਇੱਕ ਪੰਪ ਹੁਣ ਛੋਲਿਆਂ ਨੂੰ ਵੀ ਲੱਗੇ ਲਾਉਣ। ਫਲ ਬਹੁਤ ਵਧੀਆ ਆਇਆ ਵਾ। ਉਹ ਕਹਿੰਦਾ ਵੀ ਲਾ ਦੀ ਕੈਮਾ ਪੰਤਾਲੀ ਆ, ਇੱਕ ਕੋਰਾ ਜੀ ਇਹਨਾਂ ਵਿੱਚ ਸਾਲਟ, ਇੱਕ ਸੁੰਡੀ ਵਾਲੀ ਜਿਹੜੀ ਦਿਖਾਈ ਸੀ ਤੁਹਾਨੂੰ ਕਰੀ ਆ ਮੱਕੀ ਪਰ, ਉਹਦਾ ਇੱਕ ਪੰਪ ਲਾਉਣ ਲੱਗਿਆ। ਉਹ ਕਹਿੰਦਾ ਬੂਟਿਆਂ 'ਚ ਲਾ ਦੀ ਇਹਨਾਂ 'ਚ, ਛੋਲਿਆਂ 'ਚ ਵੀ ਵਧੀਆ ਹੋ ਜਾਊਗੇ। ਚਲੋ ਲਾ ਦਈਏ ਜੀ। ਲਓ ਜੀ, ਛੋਲਿਆਂ ਨੂੰ ਸਪਰੇਅ ਕਰਕੇ ਹੁਣ ਪਾਣੀ ਵੀ ਲਾਤਾ। ਜੇ ਪਾਣੀ ਨਹੀਂ ਲਾਉਂਦਾ ਤਾਂ ਜੀ ਗੰਨਾ ਬਹੁਤ ਬੁਰਾ ਹਾਲਤ ਆ, ਸੁੱਕ ਰਿਹਾ ਤਾਂ।
ਨਾਲੇ ਛਟੀਆਂ ਤੀਆਂ ਮੈਂ ਕਿਹਾ ਪਪੂਲਰ ਦੀਆਂ, ਇਹਦੇ ਕਰਕੇ ਪਾਣੀ ਛੱਡੇ ਦਿੱਤਾ ਵੀ ਸਪਰੇਅ ਕਰਤੀ, ਪਾਣੀ ਲਾਤਾ, ਹੁਣ ਕੋਈ ਚੱਕਰ ਨਹੀਂ। ਬਾਕੀ ਦੋ ਕੁ ਲਾਈਨਾਂ ਰਹਿ ਗਈਆਂ ਭਰਨੇ ਨੂੰ। ਫਲ ਤਾਂ ਵਧੀਆ ਆਇਆ ਵਾ, ਬਾਕੀ ਹੁਣ ਪਾਣੀ ਤੇ ਕਹਿੰਦੇ ਖਰਾਬ ਵੀ ਕਰਦਾ, ਹੁਣ ਕਰੀਏ ਕਿਆ ਫਿਰ, ਗੰਨਾ ਖਰਾਬ ਹੁੰਦਾ ਤਾ। ਗੰਨੇ ਦਾ ਬਹੁਤ ਬੁਰਾ ਹਾਲ ਤਾਂ, ਸੁੱਕਿਆ ਪਿਆ ਤਾ, ਕਿਉਂਕਿ ਪਾਣੀ ਲਾਏ ਨੂੰ ਬਹੁਤ ਟਾਈਮ ਹੋ ਗਿਆ। ਇਹਦੇ ਕਰਕੇ ਮੈਂ ਕਿਹਾ ਵੀ ਚਲੋ ਪਤਲਾ ਪਤਲਾ ਲਾਈਨਾਂ ਲਾਈਨਾਂ 'ਚ ਪਾਣੀ ਲੱਗਣਾ, ਆਹ ਫਾਇਦਾ ਇਹਦਾ ਬੈੱਡਾਂ ਵਾਲੇ ਦਾ। ਹੁਣ ਇਹਨੂੰ ਪਾਣੀ ਲੱਗ ਰਿਹਾ ਵੀ ਇਹਦੀ ਗੜਾਈ ਕਰਾ ਦਾਂਗੇ ਇੱਕ। ਗੰਨੇ ਦਾ ਬਹੁਤ ਬੁਰਾ ਹਾਲ ਹੋਇਆ ਵਾ ਤਾਂ, ਸੁੱਕਿਆ ਪਿਆ ਤਾਂ। ਬਾਕੀ ਉਮੀਦ ਆ ਵੀ ਛੋਲੇ ਮਹੀਨੇ ਵੀਹ ਕੁ ਦਿਨ ਤੱਕ ਵੱਢ ਹੋ ਜਾਣਗੇ। ਫਲੀ ਬਹੁਤ ਵਧੀਆ ਪਈ ਵੀ ਐਨ। ਚਲੋ ਦੇਖਦੇ ਆ ਜੀ ਬਾਕੀ।
ਮੇਰਾ ਵਧੀਆ ਜੀ ਵਧੀਆ।
ਹੋਰ ਫੇਰ ਕਿੱਦਾਂ? ਠੀਕ ਆ।
ਹਾਂ ਹਾਂ, ਛੇੜੋ ਛੇੜੋ ਕੰਮ।
ਛੇੜਿਆ ਬਾਈ ਆ ਬਸ, ਤੇਰੇ ਕੀ ਨਹੀਂ ਉਮੀਦ ਆ।
ਹਲੇ ਫਿਰ ਜਦੋਂ ਮਿਸਤਰੀ ਆਉਣਾ ਉਦਾਂ ਛੱਡਣਾ ਕੰਮ, ਫੇਰ ਨੱਠ ਭੱਜ ਪੈਂਦੀ ਆ ਫੇਰ
ਉਹ
ਪਹਿਲਾਂ ਤਾਂ ਬਹੁਤ
ਲੱਗਦੀ।
ਜਿੱਦਣ ਤੈਂ ਵਿਹਲਾ ਕਰਤਾ ਮਿਸਤਰੀ ਨੂੰ ਉਦਣ ਆਉਣਾ।
ਛਿੜਿਆ ਹੋਇਆ ਹੈ ਬਈ, ਹੈ ਬਈ।
ਮੇਰੇ ਕਹਿੰਦਾ ਵਿਹਲਾ ਹੀ ਹੋ ਲਿਆ ਸਾਡਾ ਤਾਂ ਕੰਮ। ਹਾਂਜੀ,
ਬਹੁਤ ਸਾਡੇ ਤਾਂ ਫਿਰ ਤੇਰੇ ਬ- ਬ- ਪਹਿਲਾਂ ਹੀ ਛਿੜਿਆ ਹੋਇਆ ਕੰਮ ਬਹੁਤ।
ਉਹ ਇਹ ਤਾਂ ਭਲਾ ਔਖਾ ਹੀ ਕੰਮ ਫਿਰ ਇਹ, ਜਾਂ ਛਿੜ ਜਾਂਦਾ ਫਿਰ ਔਖਾ ਹੀ ਬੰਦ ਹੁੰਦਾ।
ਹਾਂ, ਟਾ ਢਾਈ ਦਾ ਬਹੁਤ ਕੰਮ
ਜੇ ਜਿੱਥੇ ਰਹਿ ਗਿਆ ਫਿਰ ਉੱਥੇ ਰਹਿ ਵੀ ਜਾਂਦਾ ਹੀ ਫਿਰ।
ਜਿਹੜੇ ਫਿਰ ਹੋਰ ਆ ਸਾਡੇ ਮਿਸਤਰੀ ਕਾ ਬੰਦੇ ਆ ਜਾਣੇ ਆ।
ਹਾਂਜੀ ਹਾਂਜੀ,
ਇਹ ਸਾਡੇ ਕੋਲ ਛੇ ਬੰਦੇ ਹੋਰ ਆ, ਸਾਡੇ ਕੋਲ ਬੰਦੇ ਬਥੇਰੇ।
ਫਿਰ ਤਾਂ ਹੈ।
ਜੇ ਆ ਜਾਵੇ ਉਹ ਤਾਂ ਸਾਡਾ ਛੇਤੀ ਕੰਮ ਹੋ ਜਾਵੇ।
ਮਿਸਤਰੀ ਨੂੰ ਚਸਕਾ ਹੋ ਕਸੂਤਾ ਨਾ ਜੀ, ਉਹ ਵਿੱਚ ਨੂੰ ਮਿਸ ਹੋਏ ਜਾਂਦਾ।
ਹਾਂ, ਆ ਆ ਪੰਗਾ ਵਾ।
ਉਹ ਜਿਹੜਾ ਕਸੂ- ਚਸਕਾ ਉਹ ਕਹਿੰਦਾ ਸ਼ੌਂਕ ਇਹ ਛੱਡਣਾ ਨਹੀਂ।
ਜਿਹੜਾ ਕਬੂਤਰਾਂ ਦਾ ਇੱਕ ਸ਼ੌਂਕ ਕਬੂਤਰਬਾਜੀ ਦਾ।
ਕਬੂਤਰ ਵਾਲਾ ਜਿਹੜਾ ਸ਼ੌਂਕ, ਅੱਜ ਦੇਖ ਲਓ ਕਿਹੋ ਜਿਹੀ ਦਿਹਾੜੀ, ਅੱਜ ਕਿੰਨਾ ਕੰਮ ਖਿੱਚ ਦੇਣਾ। ਇੱਕ ਫਰਸ਼ ਰਹਿ ਗਿਆ ਡੰਗਰਾਂ ਥੱਲੇ ਜੀ, ਇੱਕ ਖੁੱਲੀਆਂ 'ਚ ਫਰਸ਼ ਰਹਿ ਗਿਆ, ਇੱਕ ਕੰਧ ਰਹਿ ਗਈ ਪੰਜ ਫੁੱਟ, ਤਿੰਨ ਕੰਮ ਰਹਿ ਗਏ
ਹੂੰ
ਫੇਰ ਕੱਲ ਨੂੰ
ਹੂੰ
ਬਸ।
ਵੀਹ ਤਰੀਕ ਆ, ਵੀਹ ਤਰੀਕ ਨੂੰ ਆਊਗਾ ਕੱਲ ਨੂੰ ਤੇਰੇ ਫਿਰ।
ਕੱਲ ਨੂੰ, ਹਾਂ ਕੱਲ ਨੂੰ ਆਊਗਾ ਜੀ, ਪਰਸੋਂ ਨੂੰ ਇੱਕੀ, ਬਾਈ, ਤੇਈ ਨੂੰ ਤਾਂ ਤੁਹਾਡੇ ਆ ਜਾਣਾ, ਮੇਰੇ ਤਾਂ ਦੋ ਦਿਨ ਦਾ ਕੰਮ ਆ।
ਅੱਛਾ,
ਤੇਈ ਤਾਂ ਪੱਕਾ ਜੀ, ਚੌਵੀ ਹੋ ਜੂ ਵੱਧ ਆ, ਇਹ ਤੇ ਵੱਧ ਨਹੀਂ।
ਤੇ ਨਹੀਂ ਜਾਂ ਚੌਵੀ ਨੂੰ ਆ ਜਾਵੇ
ਵਾਹ, ਇੱਥੇ ਆ ਜਾਵੇ ਫਿਰ ਠੀਕ ਹੈ, ਨਹੀਂ ਤਾਂ
ਆ ਜਾਣਾ ਹੀ ਆ ਜਾਣਾ,
ਕਹਿੰਦਾ ਤਾਂ ਮੈਨੂੰ ਉਹ।
ਹੂੰ
ਆ ਜਾਣਾ ਹੀ ਬਸ।
ਇੰਨੇ ਚ ਇੱਧਰ ਵੀ ਅਸੀਂ ਕਰ ਦੇਣਾ ਗੇਟ 'ਚ।
ਇੱਧਰ ਤੇ
ਹਾਂ ਇਹ ਵੀ
ਬਸ ਸਾਡੇ ਦੋ ਦਿਨ ਦਾ ਇੱਧਰ,
ਕਰ ਦੇਣਾ।
ਇਹ ਵੀ ਜ਼ਰੂਰੀ ਆ ਹੋ ਜਵੇ ਜੇ ਪਹਿਲਾਂ। ਪਿੱਛੇ ਵਾਲੀ ਕੰਧ ਰੱਖਣੀ ਕਿ ਜੜ ਤੇ ਚੱਕਣੀ?
ਦੋ ਦਿਨ ਦਾ ਹੀ ਆ।
ਨਹੀਂ
ਰੱਖਣੀ ਅੱਧੀ ਅੱਧੀ ਜੜ ਤੇ ਚੱਕਣੀ ਆ। ਜਿੱਥੇ ਗੇਟ ਰੱਖਣਾ ਉੱਥੇ ਜੜ ਤੇ ਚੱਕਣੀ ਆ।
ਹਾਂ, ਇਹ ਪਿੱਛੇ ਨੂੰ ਗੇਟ ਰੱਖਣਾ ਤੇਰਾ, ਬਾਕੀ ਉ- ਆ ਉੱਪਰ ਤੇ ਚੱਕ ਦੇਣੀ।
ਹਾਂ, ਹੂੰ।
ਉਹ ਵਿੱਚ ਥੰਮਲੇ ਕਰਦੀ ਆਰਸੀਸੀ ਖੁੰਝੇ ਭੰਨ ਕੇ, ਇੱਕ ਉਧਰ ਇੱਕ ਸਿਰੇ ਪਰ ਕੰਧ ਦੇ ਵਿੱਚ ਯਾਰ।
ਕਾਹਦੇ ਵਾਸਤੇ? ਸ਼ੈੱਡ ਨੂੰ ਲਊ ਨੂੰ ਕਿਆ ਲੋੜ ਆ?
ਹਾਂ ਨਹੀਂ, ਸਿਰਿਆਂ ਪੇ ਕੀ ਕਰਦੀ, ਇੱਕ ਇੱਧਰਲੇ ਸਿਰੇ ਪਰ ਇੱਕ ਉਧਰਲੇ ਸਿਰੇ ਪਰ, ਚਾਰ ਸਰੀਏ ਆ,
ਅੱਛਾ, ਉਹ ਆ ਐਡਾ ਸ਼ੈੱਡ ਖੜਾ ਗਿਆ ਕਹਿੰਦੇ ਆ ਆਰਸੀਸੀ।
ਉਹ ਕਹਤੇ
ਚਾਰ ਸਰੀਏ ਜੀ ਮਜ਼ਬੂਤੀ ਹੋ ਜਾਂਦੀ ਕੰਧ ਨੂੰ। ਜਿਹੜਾ ਉੱਪਰ ਬੀਮ ਘੁੰਮਣਾ ਫਿਰ ਉਹਦੇ ਘੁੰਮ ਜਾਣਾ ਥੱਲੇ, ਕੱਲ ਨੂੰ ਕੰਧ ਖਿਸਕਦੀ ਦਬਦੀ ਕੁਛ ਹੋਈ ਜਾਵੇ, ਉੱਪਰ ਕੱਲਾ ਹੀ ਸਾਂਭ ਲੈਂਦਾ।
ਉਹ ਇਹ ਤਾਂ ਬਹੁਤ ਪੱਕੀਆਂ ਨੀਵਾਂ ਥੱਲੇ ਤੇ।
ਫਿਰ ਵੀ ਚਲੋ ਦੋ- ਚਾਰ ਸਰੀਆਂ 'ਚ ਕਿਆ ਫਰਕ ਆ, ਇੱਕ ਥੈਲਾ ਉਹਦਾ ਪੈਣਾ ਸੀਮੈਂਟ ਦਾ, ਇੱਕ ਥੈਲਾ ਨਹੀਂ, ਪਿੱਲਰ ਜ਼ਰੂਰੀ ਆ।
ਆਏ ਹਾਏ ਹਾਏ, ਗੱਲਾਂ ਸੁਣ ਲਈ।
ਕਾਰਨਰਾਂ ਕਰਦੀ ਕੁੱਧਰ ਹੀ ਕੁੱਧਰ।
ਫੇਰ ਸਰੀਏ ਵਿੱਚ ਨੂੰ ਵੀ ਪਾਉਣਾ ਪੈਣਾ ਹੈ।
ਹਾਂ ਹਾਂ
ਥੱਲੇ ਦਾ ਬੀਮ ਜਿਹੜਾ ਲੱਗੂਗਾ ਡਬਲ ਖਾਲੀ ਦਾ ਤੁਹਾਡਾ ਲੱਗੂ, ਸਿੰਗਲ ਦਾ ਲਾ ਕੋਈ, ਜਿਹੜਾ ਸਾਈਡਾਂ 'ਤੇ ਕਾਰਨਰ ਉਹ ਵਧੀਆ ਚੀਜ਼ ਆ ਜੀ।
ਚਲੋ
ਐਨ ਸਿਰਿਆਂ ਪਰ ਫੱਟੇ ਲਾ ਲਾ ਕੇ ਭਰੀ ਜਾਣਾ ਨਾਲ ਦੀ ਨਾਲ ਕੰਧ ਤੇ ਉਹਨਾਂ ਨੇ ਰੋਜ਼ ਰਾਤ ਨੂੰ ਭਰ ਜੇ ਕਰਨੀ ਜਿੰਨੀ ਕੁ ਚਣਾਈ ਹੋਊਗੀ।
ਇਹ
ਹੂੰ
ਦੋ ਸ- ਚਾਰ ਚਾਰ ਸਰੀਏ ਪੈਣੇ ਆ ਬਸ, ਚਾਰ ਇੱਧਰ ਚਾਰ ਇੱਧਰ।
ਗੱਬੇ ਤਾਂ ਹੋਈ ਆ ਜਾਣਾ ਗੇਟ।
ਗੱਬੇ ਦਾ ਹਾਂ ਤੇਰਾ ਗੇਟ ਸਾਈਡਾਂ 'ਤੇ ਕਰ ਲਈ ਬਸ ਦੋ।
ਚੌਲ ਚਾ
ਨਹੀਂ, ਇਹਦੇ ਇਹਦੇ ਵਿੱਚ ਵੀ ਉਹ ਰੱਖਣਾ ਪੈਣਾ ਫਿਰ ਤੈਨੂੰ ਗੱਭੇ ਇਹੋ ਜਿਹਾ ਕੱਢਣਾ ਪੈਣਾ ਇਹ।
ਵੀਹ ਨਾ ਇਹਦੇ ਚ
ਹਾਂ, ਵੀਹ ਤੱਕ
ਕਿਹਦੇ ਚ?
ਉਹ ਚ ਨਾ, ਉਹ ਚ ਕਿਆ ਲੋੜ ਆ? ਕਿੰਨੀ ਜਗ੍ਹਾ
ਚੁਤਾਲੀ ਫੁੱਟ।
ਖੜ ਜਾਣਾ, ਕੈਂਚੀ ਨੇ ਖੜ ਜਾਣਾ।
ਬਹੁਤ ਦੂਰ ਚੌੜੀ ਹੈ ਨਾ ਚੁਆਲੀ ਤਾਂ ਐਂ ਤਾਂ ਹੋਰ ਉਹ ਕੰਧ ਰੱਖਣੀ ਆ ਅਸੀਂ।
ਨਹੀਂ ਜੀ,
ਉਹ ਕੰਧ ਰੱਖਣੀ ਇੱਕ।
ਇਹ ਇਹ ਇੱਧਰ ਟੀ ਉਹਨੂੰ ਕਰਨਾ।
ਜੇ ਚੁਤਾਲੀ ਫੁੱਟ ਆ ਤਾਂ ਦਸ ਫੁੱਟ ਇੱਧਰ, ਦਸ ਫੁੱਟ ਉੱਧਰ, ਕੌਲੇ ਮੋੜਨੀ। ਗੱਬੇ ਗੱਬੇ ਖੁੱਲਾ ਰੱਖ ਲਈ, ਕਾ ਉੱਲੇ ਮਾ ਕੋਈ ਚੀਜ਼ ਖੁੱਲ ਜਾਂਦੀ ਆ।
ਨਹੀਂ ਨਹੀਂ, ਉਹ ਇੱਧਰ ਆਓ ਕਰਨੀ ਇੱਧਰ ਤੂੜੀ ਨੂੰ ਪੰਦਰਾਂ ਫੁੱਟ।
ਨਾ ਨਾ,
ਪੰਦਰਾਂ ਘਟ ਜਾਣਾ ਚੁਤਾਲੀ ਚੋਂ।
ਹਾਂ ਹਾਂ ਚਲੋ
ਚੁਤਾਲੀ ਚੋਂ ਚੌਦਾਂ ਘੱਟ ਜਾਣਾ, ਤੂੜੀ ਨੂੰ ਪੰਦਰਾਂ, ਉਹੀ ਰਹਿ ਗਿਆ।
ਹਾਂ, ਪੰਜ ਚਾਰ ਉੱਧਰ ਕੌਲਾ ਮੋੜਦੀ, ਦਸ ਉੱਧਰ ਕੌਲਾ ਮੋੜਦੀ,
ਅਠਾਈ ਕੁ ਫੁੱਟ ਰਹਿ ਗਿਆ।
ਨਾ ਅਠਾਈ ਕੁ ਫੁੱਟੇ ਰਹਿ ਗਿਆ ਉਧਰ ਕਾਹਨੂੰ ਮੋੜਨਾ?
ਉਧਰ ਥੋੜਾ ਥੋੜਾ ਕੰਧ ਪਰ ਹੀ ਰੱਖ ਹੋਣਾ ਸਿੱਧਾ ਹੀ ਕਟਰ।
ਆਏ ਨੂੰ ਵੀ ਕੌਲਾ ਮੋੜਦੀ ਨਾ, ਘਟਾ ਬਾਇਆ ਘਟ ਜੂਗਾ, ਲਾ ਕੋਈ ਚੀਜ਼ ਖੁੱਲ ਜਾਂਦੀ ਬੈਕ ਲਾ ਕੇ।
ਉਹ ਤਾਂ ਖੁੱਲ੍ਹੀ ਆਉਣੀ ਉਧਰ ਤਾਂ।
ਅੱਛਾ,
ਖੁੱਲੀ ਡੰਗਰ ਆ ਉੱਧਰ।
ਉਧਰ ਉਹ ਕੈਂਚੀ ਪਾ ਦੂੰਗੇ।
ਬਸ ਫੇਰ ਤਾਂ ਖੜ ਜਾਣਾ ਹੀ ਫਿਰ ਤਾਂ। ਕੈਂਚੀ ਪਾ ਦਿਓ ਹਲਕੀ ਜੀ ਬਣਾ ਕੇ, ਖੜ ਜਾਣਾ।
ਬਥੇਰੇ ਗਾਡਰ ਪਏ ਆ, ਦੇਖ ਕਿੰਨੇ ਨਿਕਲੇ ਆ, ਹਜੇ ਹੋਰ ਕੱਢਣੇ ਆ ਪਿੱਛੇ ਵਾਲੇ।
ਸਮਾਨ ਹੰਦਾ ਲਾ ਦੇਣਾ ਜਿਹੜਾ ਨਿਕਲਦਾ, ਇੱਟ ਉੱਟ ਨੇ ਬਹੁਤ ਕੰਮ ਸਾਰ ਦੇਣਾ,
ਇੱਟ ਨਹੀਂ ਸਾਰ ਦੇਣਾ ਸਾਰੀ ਨੇ।
ਹਾਂ, ਇੱਟ ਸਰ
ਬਹੁਤ ਸਾਰ ਦੇਣਾ ਜੀ,
ਆ ਟਾਇਲਟ ਦੇਖ ਲੈ ਅੰਦਰ, ਉਹ ਤੱਕ ਪਈ ਆ।
ਸਰ ਜਾਣਾ ਜੀ, ਸਰ ਜਾਣਾ।
ਇੱਟ ਤਾਂ ਬਹੁਤ ਨਿਕਲੇ ਸਾਡੇ ਕੋਲ।
ਫਿਰ ਬਜਰੀ ਵਾਲੀ ਰੋੜਿਆਂ ਦੀ ਘਾਟ ਨਹੀਂ ਰਹਿ ਗਈ। ਉਹ ਦੇਖ ਕਿੰਨਾ ਗਰਾ ਲੱਗ ਗਿਆ।
ਹੂੰ
ਹੇਠਾਂ ਫਰਸ਼ ਕਿਹੜਾ ਪਾਇਆ ਤਾਂ ਡੰਗਰਾਂ ਨੂੰ?
ਮੈਂ ਤਾਂ ਇੱਟ ਦਾ ਲਾਇਆ ਜੀ, ਕੈਂਸਲ ਕਰਤਾ ਬਜਰੀ ਵਾਲਾ।
ਹੂੰ,
ਇਹ ਤਾਂ ਮੈਨੂੰ ਸਲਾਹ ਦਿੰਦਾ ਸਾਲੇ।
ਇੱਟ ਦਾ ਵਧੀਆ ਜੀ,
ਇੱਟ ਨਾ ਆਏ ਇੱਟ ਦੀ ਲੱਗ ਜੂ ਸੀ।
ਨਵੀਂ ਇੱਟ ਚਾਹੀਦੀ ਵਧੀਆ ਸਾਫ ਸੁਥਰੀ। ਕਿੰਨੀ ਕਿੰਨਾ ਫਰਕ ਲੱਗਣਾ ਤੁਸੀਂ ਦਸ ਫੁੱਟ ਦਾ ਐਂ ਰੱਖਿਆ ਜੇ ਤੀਹ ਫੁੱਟ ਦਾ ਐਂ ਰੱਖਿਆ ਤਾਂ ਪੰਦਰਾਂ ਸੌ ਇੱਟ ਕਹਿੰਦਾ ਸੁੱਕਾ ਲੱਗਣੀ ਆ।
ਮੈਂ ਗਿਣਿਆ ਮੇਰੇ ਪੱਚੀ ਸੌ ਇੱਟ ਲੱਗਣੀ ਆ।
ਤਾਂ ਪੱਚੀ ਸੌ ਇੱਟ ਜੇ ਵਧੀਆ ਆ ਗਈ ਕੋਈ ਗੱਲ ਨਹੀਂ।
ਉਹ ਠੀਕ ਹੈ, ਚਲੋ।
ਆਹ ਟਾਇਲ ਆ ਇਹਦੇ ਖੜੇ ਬੰਦ ਦੋ ਘੁਮਾ ਦਿਓ ਤਿੰਨ, ਚਾਲੀ ਫੁੱਟ ਦੀ ਕੰਧ ਵਿੱਚ ਤਿੰਨ ਬੰਦ ਘੁਸਣੇ ਆ ਇਹਦੇ, ਲੱਭਣੀ ਵੀ ਨਹੀਂ ਇਹਦਾ। ਖੜੀ ਇੱਟ ਟਾਇਲ ਤਿੰਨ ਰਦੇ ਲਵਾ ਦਿਓ ਇਹਦੇ ਬਸ ਵਿੱਚ ਖਤਮ ਹੋ ਜਾਣੀ ਇਹ ਤਾਂ ਕੰਧ 'ਚ ਨਾ, ਉਹ ਕੰਧ 'ਚ ਮੁੱਕ ਜੂਗੀ।
ਨਹੀਂ, ਇਹ ਤਾਂ ਨਹੀਂ ਲਾਉਣੀ ਵੀ, ਇਹ ਤਾਂ ਹੇਠਾਂ ਇੱਧਰ ਫਰਸ਼ ਲਾ ਦੇਣਾ ਹੇਠਾਂ।
ਜੇ ਨਵੀਂ ਇੱਟ ਦਾ ਜਿਹੜਾ ਫਰਸ਼ ਇੱਕ ਵਾਰ ਜੇ ਲਹਿਰੀਆ ਪਾ ਕੇ ਲੱਗ ਗਿਆ ਬਾਬੇ ਨੂੰ ਹਿੱਲਣਾ ਨਹੀਂ ਜੀ।
ਨਹੀਂ ਤਾਂ
ਆਹ ਦੇਖ ਲਓ ਰੋੜੇ ਘੋੜੀ ਲਾਏ ਵੇ, ਦੇਖ ਲੈ ਕਿਹੋ ਜਿਹਾ ਵਧੀਆ ਪਿਆ।
ਜੇ
ਆਹ ਤਾਂ ਕਿਤੇ ਨਹੀਂ ਜਾਂਦਾ।
ਜੇ ਕਿਤੇ ਨਵੀਂ ਇੱਟ ਦਾ ਹੁੰਦਾ ਚ ਬਿਲਡ ਨਹੀਂ ਦਿਖਣੀ, ਫਿਰ ਐਨ ਸਾਫ਼ ਹੋਣਾ ਦਾ ਨਵੀਂ ਇੱਟ
ਹਾਂ, ਫਿਰ ਬਿਲਡ ਨਹੀਂ ਰਹਿੰਦੀ।
ਜੇ ਉੱਤੇ ਔਰ ਜਿਹੜੀ ਨਵੀਂ ਇੱਟ ਟਾਇਲ ਆ ਉਹ ਪਈ, ਉਹ ਦੇਖੋ ਪਰਾਂ ਸਰ।
ਦਾ ਫਾਇਦਾ ਜੀ। ਇਹ ਵੀ ਫੁੱਟੇ ਪਈ ਖੁੰਝੇ
ਨਾ, ਇਹ ਨਹੀਂ, ਉਹ ਪਰਲੀ ਦੇਖ ਲਓ।
ਉਹ ਪਰਾਂ ਦਾ ਸਾਫ ਆ।
ਆਹ ਉਹ ਦੇਖ ਹੈਂ।
ਉਹ ਚੱਲ ਜੂਗੀ। ਹਾਂ ਜੀ, ਚੱਲ ਤਾਂ ਜਾਣੀ ਜਿਹੜੀ ਮੋਟੀ ਇੱਟ ਦਾ ਫਾਇਦਾ ਜੀ।
ਚੱਲ ਤਾਂ ਜਾਣੀ। ਮੈਂ ਕਿਹਾ
ਹੂੰ,
ਇੱਕ ਵਾਰ ਪੱਚੀ ਸੌ ਦਾ ਕਿਆ, ਪੱਚੀ ਸੌ ਤਿੰਨ ਹਜ਼ਾਰ ਇੱਟ ਲੱਗ ਗਈ ਜੇ ਫਰਸ਼ ਪੱਕਾ ਹੋ ਜਾਣਾ।
ਮੋਟੀ ਇੱਟ ਨੂੰ ਆਏ ਆ ਵੀ ਜੇ ਥੱਲੇ ਮੂਤ ਪੈ ਕੇ ਦਬਦੀ ਵੀ ਆ ਤਾਂ ਫੁੱਟਦੀ ਨਹੀਂ,
ਹਾਂ, ਕੋਈ ਚੱਕਰ ਨਹੀਂ,
ਇੱਕ ਮਿੰਟ।
ਹਿੱਲੀ ਜਾਇਆ ਕਰਦੀ ਆ, ਫੁੱਟੇ ਨਹੀਂ ਕਰਦੀ।
ਹਿਲਦੀ ਵੀ ਨਹੀਂ, ਕਾਹਨੂੰ ਹਿਲਦੀ ਭਾਵੇਂ ਨਿਕਲਦੀ
ਠੀਕ ਠੀਕ
ਨਾ ਮੇਰੇ ਕਈ ਇੱਟਾਂ ਹਿਲਦੀਆਂ ਜੇ ਮੂਤ ਪੈ ਕੇ, ਪਰ ਉਹ ਹਲੀ ਫੁੱਟਦੀ ਨਹੀਂ ਹੈਗੀ, ਉਹ ਹਿੱਲੀ ਜਾਂਦੀ ਆ।
ਨਹੀਂ।
ਠੀਕ ਹੈ।
ਇੱਟ ਦਾ ਵਧੀਆ ਜੀ, ਬਜਰੀ ਦਾ ਮਹਿੰਗਾ ਏ, ਸੀਮਿੰਟ ਬਹੁਤ ਪੈਂਦਾ ਏ।
ਹਾਂ,
ਇਹ ਨਾ ਸਾਰੇ ਤੱਤ ਕੱਢੇ ਵੇ ਆ ਬੈਠ ਕੇ ਤੇ ਬਾਪੂ ਨੇ A to Z।
ਕੱਲ ਨੂੰ ਜੇ ਤੋ ਤੋੜ ਤੜੀਆ ਕਰਨਾ ਕੋਈ ਕਰਨਾ ਪੈ ਜਾਵੇ ਫਿਰ ਨਦੀ 'ਚ ਸਿੱਟਣਾ ਪੈਣਾ ਜੀ। ਇੱਟ ਦਾ ਜਾਮਾ ਜੀ ਝਾੜ ਕੇ ਚੱਠਾ ਲਾ ਲਾ, ਇਹੀ ਚੀਜ਼ ਹੈ, ਇਹੀ ਵਿਹੜੇ 'ਚ ਲਾਓ ਇੱਟ ਦਾ ਫਰਕ ਆ।
ਹੂੰ, ਕਿੱਥੇ ਲਾ ਆਹ ਗੱਲ ਸੀ।
ਹੁਣ ਆ ਚੱਕਣਾ ਹੀ ਆ ਆਹ। ਹੈਲੋ,
ਹਾਂ, ਜੇ ਕਿਤੇ ਬਜਰੀ ਹੁੰਦੀ ਨਦੀ 'ਚ ਸਿੱਟਣਾ ਪੈਣਾ, ਹੁਣ ਤੁਹਾਡੇ ਕੰਮ ਆ ਜਾਣੀ ਫੇਰ ਇਹ।
ਖੜਾ
ਜਿਹੜੀ ਹੁਣ ਲੋਕਟ ਲਾਉਂਦੇ ਉਹ ਵੀ ਉਹ ਕੰਮ ਆ ਜਾਂਦੀ ਸੀ।
ਉਹ ਵੀ ਹਾਂ, ਜਦ ਮਰਜੀ ਚੱਕ ਲਓ, ਉੱਚ ਕੋਈ ਖੱਡਾ ਕੱਢਣਾ, ਟੈਂਟ ਲਾਉਣਾ, ਕੁਛ ਕਰਨਾ, ਇੱਕ ਗੱਡ ਪਾ ਲਓ।
ਠੀਕ ਆ, ਕਰੀ ਗੱਲ ਆ ਉੱਚਾ ਹੀ ਚੱਕਣਾ।
ਹਾਂ, ਲੌਕ ਇੱਟ ਦਾ ਬਹੁਤ ਫਾਇਦਾ ਜੀ।
ਜੇ ਪੱਕਾ ਫਰਸ਼ ਹੁੰਦਾ ਨਹੀਂ ਚੱਕੇ ਨਹੀਂ ਤਾਂ ਹੋਣਾ।
ਜਿਹੜਾ ਥੱਲੇ ਪੱਕਾ ਏ, ਮੈਂ ਦੇਖਿਆ ਵਾ ਥੱਲੇ ਜਿਹਦੇ ਪੱਕਾ ਤੁਹਾਡਾ ਵਿਹੜਾ ਚੰਗੀ ਤਰ੍ਹਾਂ ਮਿੱਟੀ ਮੁੱਟੀ ਪੱਕੀ ਆ, ਜਿਹੜੀ ਚਾਲੀ ਐਮ ਐਮ ਦੀ ਇੱਟ ਆ ਉਹਦੇ ਪਰ ਵੀ ਮੈਂ ਸੌ ਕੁਇੰਟਲ ਵਜਨ ਚੜਾਇਆ, ਉਹ ਵੀ ਨਹੀਂ ਦਬੀ। ਆਪਾਂ ਅੱਸੀ ਸੌ ਵਾਲੀ ਤਾਂ ਗੱਲੇ ਕਰਦੇ ਕਾਤੇ।
ਨਹੀਂ, ਤੂੰ ਕਿਹੜੀ ਦੁਨੀਆ 'ਚ ਫਿਰਦਾ? ਚਾਲੀ ਐਮ ਐਮ ਪਰ ਤਾਂ ਸੌ ਕੁਆਂਟਲ ਬਸ।
ਹਾਂ ਹਾਂ, ਜਿਹੜੀ ਇੰਨੀ ਟਾਇਲ ਇੱਟ ਆ।
ਆਹ ਟਾਇਲਟ ਆਹ ਕਿੰਨੇ ਐਮ ਐਮ ਦੀ ਹੋਊਗੀ?
ਹਾਂ ਨਹੀਂ, ਉਹ ਆਪਾਂ ਜਦ ਦੁਕਾਨ ਕੋ ਕਹਿੰਦੇ ਨਾ, ਉਹਨੂੰ ਕਹਿੰਦੇ ਵੀ ਆ ਚਾਲੀ ਐਮ ਐਮ ਕਿੱਥੇ ਲਾਉਣੀ, ਨਾ ਜੀ ਗੱਡੀ ਉਹ ਚੜਾਏ ਤੇ ਉਹ ਕਹਿੰਦੇ ਨੇ ਉਹੀ ਚਾਲੀ ਉਹ ਇਹ।
ਆਹ ਕਿੰਨੇ ਐਮ ਐਮ ਦੀ ਹੋਊਗੀ?
ਹਾਂ ਚਾਲੀ ਏ।
ਚਾਲੀ ਹੋਊਗੀ ਇਹ। ਇਹਦੇ ਪਰ ਏ ਐਮ ਡਬਲਯੂ ਜਿਹੜੇ ਵੀ ਇੱਥੇ ਵਿਹੜੇ 'ਚ
ਉਹੀ ਕਹਿੰਦਾ ਫਰਕ ਆ ਜੇ ਧਰਤੀ ਪੱਕੀ ਆ, ਜੇ ਤੇਰੀ ਧਰਤੀ ਕੱਚੀ ਆ ਫੇਰ ਚਾਹੇ ਤੂੰ ਦਸ ਇੰਚੀ ਲਾ ਲਾ।
ਜਿਹੜਾ ਉਰੇ ਪੈਣਾ ਵਿਹੜਾ ਦਾ, ਉਹਦੇ 'ਚ ਅਸੀਂ ਜਦ ਫਰਸ਼ ਲਾਇਆ ਵਾ ਤਾਂ ਟਾਇਲਟ ਦਾ ਲਾਇਆ ਵਾ ਤਾਂ ਜਦ ਸ਼ੈੱਡ 'ਚ ਭਰਤ ਪਾਇਆ, ਗੱਬੇ ਐਮ ਡਬਲਯੂ ਵੀ ਆਏ ਆ, ਫੁੱਟ ਜ਼ਰੂਰ ਗਈਆਂ ਕਈ ਵਿੱਚ, ਪਰ ਆਈ ਨਹੀਂ ਹੈਗਾ ਵੀ ਚੂਰਾ ਹੋ ਗਿਆ ਹੋਊਗਾ।
ਹੂੰ ਹਾਂ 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 ਨਾ ਨਾ, ਉਹ ਅੱਠ ਰੁਪਏ ਦੀ ਇੱਟ ਆ, ਉਹ ਬਹੁਤ ਵਧੀਆ, ਬਹੁਤ ਏਰੀਆ ਕਵਰ ਕਰਦੀ ਆ।
ਦੇਖ ਲਾ ਜੀ ਤੂੰ। ਕਿਹੜੀ?
ਜਿਹੜੀ ਲੌਕ ਇੱਟ ਆ ਚਾਲੀ ਐਮ ਐਮ ਦੀ ਆ, ਅੱਠ ਰੁਪਏ ਦੀ ਆ ਉਹ।
ਅੱਛਾ ਅੱਛਾ, ਫਰਸ਼ ਚਲਾਉਣ ਨੂੰ।
ਹਾਂ ਅੱਠ ਰੁਪਏ ਦੀ ਆ ਉਹ।
ਹੂੰ
ਜਿਹੜੀ ਦੂਈ ਆ ਦਸ ਦੀ ਆ, ਜਿਹੜੀ ਉੱਤੇ ਅੱਸੀ ਆ ਉਹ ਵੀਹ, ਉਹਦੀ ਬਾਰਾਂ ਰੁਪਏ ਦੀ ਆ।
ਹੂੰ
ਮੇਰੇ ਬੜੇ ਛੱਡ ਮੈਂ ਉਹ ਬਾਰਾਂ ਵਾਲੀ ਲੱਗੀ, ਉਹਦੇ ਬਾਅਦ ਸੱਠ ਵਾਲੀ ਵੀ ਲੱਗੀ ਵੀ ਆ, ਉਹਦੇ ਬਾਅਦ ਚਾਲੀ ਵਾਲੀ ਲਾਈ, ਮੈਨੂੰ ਸਭ ਤੋਂ ਵਧੀਆ ਚਾਲੀ ਵਾਲੀ ਲੱਗੂਗੀ। ਦਰਜੇ ਬਹੁਤ ਘੈਂਟ ਮਿਲਦੀ ਇੱਕ ਦੂਏ ਚ, ਜਮਾ ਫਰਕ ਨਹੀਂ ਰਹਿੰਦਾ। ਅਸੀਂ ਸਰੋਂ ਵੀ ਥੱਲੇ ਤਾਰ ਦਿੰਦੇ ਉਹਦੇ ਫੇਰ ਇਕੱਠੀ ਕਰ ਲੈਂਦੇ ਆ।
ਚੱਲ ਦੇਖਦੇ ਅੱਜ ਰੇੜੀ ਲੈਣ ਵੀ ਜਾਣਾ, ਫੋਨ ਆਇਆ ਤਾਂ ਕਹਿੰਦਾ ਲੈ ਜਾ ਨਵੀਂ ਗੱਡੀ।
ਅੱਛਾ ਉੱਥੇ ਗੱਡੀ, ਨਵੀਂ ਗੱਡੀ, ਨਵੀਂ ਗੱਡੀ
ਹੂੰ ਹੂੰ
ਕਹਿੰਦੇ ਤੇ ਕਹਿੰਦੇ ਲੈ ਜਾ, ਮੈਂ ਕਿਹਾ ਚੱਲ ਮੈਂ ਦੇਖਦਾ ਆਉਂਦਾ।
ਪੀਟੀਓ ਲਵਾ ਲੈਣੀ। ਹੁਣ ਇੱਕ ਪੀਟੀ ਵਾਲੀ ਵੀਡੀਓ ਦੇਖੀ ਰੇੜੀ ਨੂੰ, ਪੀਟੀ ਵਾਲੀ ਵੀਡੀਓ ਮੈਂ ਇੰਸਟਾ 'ਤੇ ਦੇਖੀ ਬੈਠੇ ਬੈਠੇ, ਪੀਟੀਓ ਲਾ ਕੇ ਸਾਈਡ ਗੇਅਰ ਲਾਇਆ, ਦੇਖ ਲੈ ਬੈਕ ਵੀ ਜਾਂਦੀ ਆ, ਉਹ ਬੈਕ ਵੀ ਜਾਂਦੀ ਆ।
ਮੈਂ ਵੀ ਬਣਾ ਕੇ ਲਿਆਇਆ ਵਾ। ਹਾਂ, ਵੀਡੀਓ ਉੱਤੇ ਬਾਈ ਕਾਈਨੋਰ ਬਹੁਤ ਵਧੀਆ ਆ, ਉਹ ਪੰਤਾਲੀ ਹਜ਼ਾਰ ਦੀ ਆ, ਸਭ ਕੁਝ ਪੰਤਾਲੀ ਹਜ਼ਾਰ ਰੁਪਏ ਚ ਬਣਦੀ ਆ ਉਹ।
ਦੇਖ ਲੈ ਕਿੰਨਾ ਤਕੜਾ ਕੰਮ ਆ, ਵਧੀਆ ਚੀਜ਼ ਆ।
ਉਹ ਕਹਿੰਦਾ ਬਾਈ ਪੰਤਾਲੀ ਹਜ਼ਾਰ ਲੱਗੂ ਜੇ ਬਣਾਉਣੀ ਆ।
ਕਿ ਇੱਥੇ ਕਾਰਡ ਕੱਢ ਲਈ ਟਰਾਲਿਆਂ ਦਾ ਲੱਗਦੀ ਰੇੜੀਆਂ ਨੂੰ ਵੀ ਆ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਚੀਜ਼ ਆ ਉਹਦਾ ਉਹਦਾ ਹਾਂ ਜਿੱਥੇ ਮਰਜ਼ੀ ਲੈ ਜਾ, ਅਲੱਗ ਗੇਅਰ ਲਾਤਾ, ਦੇਖ ਲੈ ਕਿੰਨੀ ਕਿੰਨੀ ਤਕਨੀਕ ਆ ਗਈ।
ਅੱਗੇ ਤਾਂ ਮਰਜ਼ੀ ਬੈਕ ਲਾ ਦੇ, ਜਿੱਥੇ ਮਰਜ਼ੀ ਲੈ ਜਾ, ਜੋ ਮਰਜ਼ੀ ਕਰੀ ਜਾ, ਨਾ ਅੱਗੇ ਨਾ ਪਿੱਛੇ। ਬਹੁਤ ਵਧੀਆ ਚੀਜ਼ ਬਣਾਈ ਵੀ ਉਹਨੇ ਉਹ। ਚੱਲ ਠੀਕ ਆ ਬਾਪੂ, ਫਿਰ ਹੁਣ ਪਾਸ ਆ।
ਹਾਂ ਬਸ।
ਉਹ ਤਾਂ ਪੰਡਿਤ ਜੀ ਨੇ ਪਾਸ ਕਰਤਾ।
ਹਾਂ ਇੱਕੋ ਵਾਰ ਹੁੰਦਾ ਹੀ, ਕਿਹੜੇ ਬਾਰ-ਬਾਰ ਹੋਣੇ ਆ।
ਹਾਂ ਨਾ ਹੁਣ ਨਹੀਂ
ਜਿਹੜਾ ਕੰਮ ਹੋ ਲਿਆ ਤੇ ਮੁੜ ਕੇ ਕਿੱਥੇ ਮਿਸਤਰੀ ਨਾ ਛੇਤੀ।
ਹੋ ਲਿਆ।
ਦੋ ਇੱਟਾਂ ਵੀ ਰਹਿ ਗਈਆਂ ਲਿਪਣ ਤੋਂ ਪੰਜ ਚਾਰ ਸਾਲ ਰਹੇ ਜਾਂਦੀਆਂ ਇਹ ਨਹੀਂ ਫੇ।
ਨਹੀਂ ਫੇਰ ਨਹੀਂ, ਇੱਕ ਵਾਰੀ ਹੋ ਗਿਆ ਹੋ ਗਿਆ ਫਿਰ ਨਹੀਂ।
ਹਾਂ ਜਿਹੜੇ ਚੱਲਦੀ ਚੱਲ ਚ ਆਪਾਂ ਖਿੱਚ ਦੱਬ ਕੇ ਕਰੀ ਗਏ ਕਰੀ ਗਏ।
ਹੂੰ
ਚੱਲ
ਉਹੀ ਕਹਿੰਦੇ ਜੇ ਕਹਿੰਦੇ ਉਖਲੀ ਜਿਸੇ ਰਹਿ ਦੋ ਸੱਟਾਂ ਹੋਰ ਸਹੀ ਲੱਗੇ ਰਹੋ।
ਦੋ ਗਿਆ ਪੰਜ ਸੱਤ ਵੱਜੀ ਜਾਣੀਆਂ।
ਆ ਫਿਰ ਇਹ ਚੀਜ਼ ਆ, ਜੇ ਇੱਕ ਵਾਰ ਜਿਹੜਾ ਕੰਮ ਆ ਤਕੜਾ ਹੀ ਕਰੋ ਵੀ ਗਾਹਾਂ ਵਾਸਤੇ ਵੀ ਜੇ ਇੱਧਰ ਉੱਧਰ ਕਰਨਾ ਹੋ ਜਵੇ।
ਚੱਲ ਮਿਲੋ ਜੀ ਭੋਲੂ ਬਾਈ ਨੂੰ।
ਹੂੰ।
ਅਸੀਂ ਚੱਲੇ ਅੱਜ ਮੋਟਰਸਾਈਕਲ ਲੈਣ, ਸਕੂਟਰੀ ਵਾਲਾ ਹੈ ਜਿਹੜਾ ਤਿਆਰ ਕਰਿਆ ਹੈਗਾ ਮੋਟਰਸਾਈਕਲ ਸਾਡਾ।
ਹਾਂ
ਦੇਖਦੇ ਆ ਜਾ ਕੇ, ਆਇਆ ਤਾਂ ਹੈਗਾ ਫੋਨ।
ਵੀ ਤਿਆਰ ਹੋ ਗਿਆ ਕਿ ਉਹੀ ਬੁਲਾ ਲਿਆ ਸਾਨੂੰ?
ਨਾ ਨਾ ਕਹਿੰਦਾ ਹੋ ਗਿਆ ਤਿਆਰ, ਕਹਿੰਦਾ ਲੈ ਜਾਓ, ਰੰਗ ਰੁੰਗ ਕਰਤਾ ਸਾਰਾ ਕੁਝ।
ਅੱਛਾ ਅੱਛਾ।
ਕਹਿੰਦਾ ਅੱਜ ਲੈ ਜਾਓ ਜਾਂ ਫਿਰ ਪਰਸੋਂ ਨੂੰ।
ਨਾ ਨਾ, ਕਹਿ ਜੇ ਲੈ ਕੇ ਜਾਣਾ।
ਮੈਂ ਕਿਹਾ ਆ ਗਏ ਅਸੀਂ ਤਾਂ। ਕਹਿੰਦਾ ਕੱਲ ਨੂੰ ਫਿਰ ਬਈ ਮੇਲੇ ਨੂੰ ਜਾਣਾ ਉਹਨਾਂ ਨੇ ਲੁਧਿਆਣੇ।
ਉੱਥੇ ਲੁਧਿਆਣੇ। ਹਾਂ,
ਮੈਂ ਆ ਗਏ ਅਸੀਂ ਬਸ, ਦਿਖਾਇਆ ਸੀਗਾ, ਇਹ ਤਾਂ ਬਹੁਤ ਦੂਰ ਆ ਵੀ ਜਿਹੜਾ ਸਾਨੂੰ ਦੋ ਤਿੰਨ ਘੰਟੇ ਲੱਗਣੇ ਆ।
ਪੰਜ ਸੱਤ ਅੱਠ ਕਿਲੋਮੀਟਰ ਦਾ ਹੈਗਾ।
ਦਸ,
ਇੰਨਾ ਕੀ ਹੈ ਜੀ ਨਾ
ਅੱਠ
ਹਾਂ ਬਸ ਦਸ,
ਪੰਜ ਛੇ ਹੋਣਾ।
ਅੱਠ ਅੱਠ ਨੌ,
ਨਾ ਨਾ ਦਸ ਕਿਲੋਮੀਟਰ ਹੈਗਾ।
ਚਮਕੜਾਉਣਾ।
ਸਾਢੇ ਛੇ, ਸਾਢੇ ਸੱਤ ਸਾਢੇ ਅੱਠ
ਨੌ ਦਸ ਹੀ ਹੋ ਜਾਣਾ ਮੁੜ ਕੇ ਪਾ ਕੇ।
ਨੌ ਹੋ ਜਾਣਾ।
ਅੱਛਾ ਜੀ।
ਬਾਕੀ ਦੇਖਦੇ ਆ ਜਾ ਕੇ ਕਿਆ ਕਰਿਆ ਵਾ, ਕਿਹਣਾ ਬਣਾਈ,
ਚੱਲ ਦੇਖਦੇ ਹਾਂ, ਉੱਥੇ ਜਾ ਕੇ ਪਤਾ ਲੱਗਣਾ।
ਹੂੰ, ਦੇਖਦੇ ਆ, ਚਲੀਏ।
ਉੱਥੇ ਜਾ ਕੇ ਪਤਾ ਲੱਗੂ।
ਹੂੰ,
ਹਾਂ, ਕਿੱਥੇ ਆਂਦੀ ਆ।
ਕਿਤੇ ਹੋਰ ਕੋਈ ਚੀਜ਼ ਰਹਿੰਦੀ ਹੋਈ ਲਾਉਣ ਨੂੰ ਆ ਵੀ ਲਾਓ। ਆ ਸੀਸਾ ਫੁੱਟਿਆ ਹੋਇਆ ਨਾ ਕਦਾ,
ਉਹ ਨਹੀਂ ਹੋਣੀ ਹੈ ਤਾਂ।
ਲੱਗਦਾ ਏ।
ਸੀਸਾ ਫੁੱਟਿਆ ਹੋਇਆ।
ਹਾਂ, ਟੁੱਟ ਗਿਆ ਹੋਣਾ, ਬੈਠੇ ਬੂਟੇ ਦੇ ਜੇਬ ਵਿੱਚ ਆਏ ਹੋਏ ਤੇ ਦਿਖਦਾ ਤਾਂ ਨਹੀਂ ਹੁਣ।
ਹੂੰ,
ਮੱਛਰੇ ਬਹੁਤ ਆ ਯਾਰ, ਕਰੀਏ ਕਿਆ,
ਪਾਉਣਾ ਪੈਂਦਾ
ਮੱਛਰ ਤਾਂ ਬਹੁਤ ਆ ਜੀ।
ਐਨਕਾ ਬਿਨਾਂ ਕੰਮ ਨਹੀਂ ਚੱਲਦਾ ਹੈਗਾ।
ਤਾਂ ਕਰਕੇ ਲਾਉਣਾ, ਹੋਰ ਨਹੀਂ ਆਊਗਾ। ਹਾਂ,
ਇਹ ਤਾਂ ਹੈ।
ਹਾਂ
ਚਿੱਟੀਆਂ ਜਿਹੀਆਂ ਲਿਆਉਂਗਾ ਦੂੰਗਾ।
ਠੀਕ ਹੈ, ਚਲੀਏ।
ਚਲੋ ਜੀ।
ਚਲੋ ਜੀ।
ਚੱਲਾ ਬਾਈ,
ਹਾਂ।
ਤਾਈ ਬਹੁਤ ਖੜੇ।
ਮੋਟਰਸਾਈਕਲ ਹੈ, ਮੋਟਰਸਾਈਕਲ
ਉਹ ਖੜੀ ਸਾਡੀ ਗੱਡੀ।
ਦੇਖੋ ਭਾਈ, ਕਰੋ ਚੈੱਕ।
ਹੂੰ।
ਯਾਰ ਤਾਂ ਤਾਰਾ ਸਿੰਘ ਬਿਲਗਾ ਹੈ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਹੂੰ ਹੂੰ
ਐਨ।
ਰਾਈਟ ਵੀ ਮਾਰ ਲਈ ਲੈ
ਟਰਾਈ ਨਹੀਂ ਠੀਕ ਹੈ।
ਦੇਖ ਲੈ, ਦੇਖ ਲੈ, ਮਾਰ ਲੈਂਦਾ। ਉਹ ਕਾਪੀ ਦੀ ਘਰੇ ਪਈ ਆ।
ਨਾ ਚੱਕ ਲਾਂਗੇ ਕੋਈ
ਹਾਂ, ਉਹ ਦੂਈ ਦੀ ਤੇਰੇ ਕਾਰ ਵਾਲੀ ਨਹੀਂ ਹੈ ਨਾ?
ਨਾ, ਪੁਰਾਣੀ ਹੈ।
ਦੇਖੋ ਭਾਈ, ਕਰ ਲਓ ਚੈੱਕ। ਬਣਾਇਆ ਤਾਂ ਸੇਮ ਹੀ ਆ, ਦੇਖ ਲੈ ਪੰਮੇ ਉਵੇਂ ਹੀ।
ਹਾਂਜੀ।
ਉਹ ਤਾਂ ਹੁਣ ਮਿਸਤਰੀਆਂ ਦੇ ਹੱਥ ਕਲਾ ਹੁੰਦੀ ਆ।
ਹਾਂ, ਬਣਾਤੀ ਗੱਲ ਹੁਣ।
ਤੂੰ ਗਿਰ ਚਲਾ ਕੇ ਮਿਸਤਰੀ ਕਿਆ ਕਹਿੰਦੀ ਹੈ,
ਆ ਦੇਖ ਲੈ, ਤਿੰਨ ਤਿੰਨ ਫੁੱਟਾਂ ਦਾ ਬੰਦ ਹੋ ਗਿਆ।
ਐਨ
ਕਰ ਜਾਂਦਾ ਤਾਂ ਚੱਲੀ ਜਾਂਦਾ। ਉਹ ਖੜੇ ਨੂੰ ਵੀ ਟਾਈਮ ਜਾ ਹੋ ਗਿਆ।
ਹੂੰ,
ਗੱਲ ਵੀ ਆ।
ਚੈਨ ਚੋਂ ਢਿੱਲੀ ਹੁੰਦੀ ਆ, ਹੋਰ ਕੁਛ ਹੁੰਦਾ, ਤੁਹਾਨੂੰ ਮਿਸਤਰੀਆਂ ਨੂੰ ਪਤਾ ਹੁਣ।
ਹਾਂ, ਨਹੀਂ ਤਾਂ ਇਹ ਹੋਰ ਦੀ ਤਾਂ ਮਾਰ ਕੇ ਹੀ ਨਹੀਂ, ਇਹਦੀ ਨਹੀਂ ਕਰੀ ਇਹਨਾਂ ਨੇ। ਇਹ ਬਾਕੀ ਹੱਥ ਲੱਗਿਆ ਜੀਤੀ ਉੱਤੇ ਲੱਗਿਆ ਉਹਦੇ ਲਾਤਾ ਛੱਡ।
ਮੈਂ ਦਾਦਾ ਦਾ ਕਹਿੰਦਾ ਸ਼ੈੱਡ ਪਾਉਣਾ ਇੱਥੇ।
ਮੈਂ ਠੀਕ ਆ। ਬਸ ਠੀਕ ਹੈ ਜੀ।
ਮੈਂ ਠੀਕ ਆ, ਬਾਕੀ ਜਾਂਦੇ ਨੂੰ ਲੱਗ ਜਾਣਾ ਪਤਾ
ਹਾਂਜੀ,
ਕਹਿੰਦੇ ਕਿਉਂ ਟਰਾਈ ਕਰ, ਇਹਨੂੰ ਚਲਾਉਣਾ ਥੋੜਾ ਜਿਹਾ ਪੰਮੇ ਇਹ।
ਵੀ ਕਿਆ ਕਹਿੰਦੀ ਆ। ਦੇਖ ਲੈ ਬਾਈ ਕਿੰਨੇ ਖੜੇ ਆ।
ਹਾਂ, ਹੱਥ
ਦੇਖੋ ਤਾਂ ਇਹੀ ਹੈ।
ਹੌਲੀ ਹੌਲੀ ਨੰਬਰ ਆਊਗਾ, ਸਾਲ ਤਾਂ ਲਾ ਹੀ ਦੇਣਾ ਬਾਈ ਨੇ।
ਹਾਂ, ਦੇਖ ਲੈ ਵੀਰੇ,
ਹੂੰ।
ਤਿੰਨ ਮਹੀਨੇ ਵਾਲਾ ਉਹਦੇ ਲੜ ਕੇ ਗਿਆ, ਤਿੰਨ ਵਾਲਾ ਦਾ ਮਿਲਿਆ ਨਹੀਂ ਹੈਗਾ ਉਹਨਾਂ ਨੂੰ। ਉਹ ਕਹਿੰਦਾ ਬਾਈ ਚਾਰ ਦਿਓ ਕਰ ਦਿੰਦੇ ਤੁਸੀਂ।
ਅੱਛਾ।
ਹਾਂ,
ਟਾਈਮ ਲੱਗ ਜਾਂਦਾ ਕਈ।
ਟਾਈਮ ਲੱਗਦਾ,
ਇਹ ਇਹ ਤਾਂ ਊਂ ਖੜੇ ਆ ਹਜੇ, ਬਾਕੀ ਮੰਗਾਏ ਨਹੀਂ ਹੋਏ ਇਹਨਾਂ ਨੇ, ਮੌਕੇ 'ਤੇ ਲਿਆਉਣੇ ਜਿਹੜੇ। ਇਹ ਤਾਂ ਉਰੇ ਵੈਸੇ ਖੜੇ ਆ।
ਉਹ ਤਾਂ ਹੈ ਹੀ ਆ। ਕੱਖਾਂ ਨੂੰ ਮੌਜ ਆ ਯਾਰ।
ਹਾਂਜੀ, ਕੱਖਾਂ ਨੂੰ ਸੌਖਾ
ਰੱਖਣ ਨੂੰ ਵਧੀਆ ਚੀਜ਼
ਰੇ ਰੂ ਲੱਦਣਾ ਜਿੱਦਾਂ ਮਰਜ਼ੀ
ਫਿਰ।
ਰੇ ਵੀ ਵੀ
ਹੂੰ,
ਲੱਦ ਲੈ ਜਾ,
ਸਾਰੇ। ਹਾਂ, ਥੱਲੇ ਥੁੱਲੇ ਆਟਾ ਪਿਆ ਹੋਣਾ,
ਹੂੰ
ਕਿਆ ਮਰਜ਼ੀ ਹੋਰ ਬੈਠ ਦੂਰ ਪੇ ਹੋਣਾ ਆਪਣਾ ਲੱਦ ਆਪਣਾ ਲੈ ਜਾ, ਪਹਿਲਾਂ ਟਰੈਕਟਰ ਵੀ ਚੀਜ਼ ਆ ਬਈ।
ਬੜੀ ਚੀਜ਼ ਟਰੈਕਟਰ ਖਿੱਚਣ ਨੂੰ। ਹਾਂ, ਨਹੀਂ ਨਹੀਂ, ਵਧੀਆ ਚੀਜ਼ ਆ।
ਉਹਨਾਂ ਵਧੀਆ
ਉਹੀ ਹੈ।
ਹੂੰ
ਦੈੜ ਕੱਖ ਕੰਡਾ ਜੋ ਵੀ ਆ, ਆਟਾ ਪਿਆਉਣ ਜਾਣਾ, ਕੁਝ ਵੀ ਕਰਨਾ, ਉਹ ਕੱਖ ਕੰਡੇ ਨੂੰ ਪਹਿਲਾਂ ਟਰੈਕਟਰ ਕੱਢਣਾ ਪੈਂਦਾ।
ਹਾਂ, ਬਹੁਤ ਔਖਾ ਕਢਾਇਆ ਵਿੱਚ ਨੂੰ, ਦੇਖ ਲੈ।
ਤੈਨੂੰ ਵੀ ਤੇ ਐਤਵਾਰ ਦਿੱਤਾ ਤਾਂ ਐਤਵਾਰ ਤੇ ਦੂਆ ਐਤਵਾਰ ਫੇਰ ਆ ਗਿਆ।
ਦੇਖ ਲੈ ਕਿੰਨੇ ਐਤਵਾਰ ਲੰਘ ਗਏ।
ਹਾਂ ਹਾਂ, ਇਹਦੇ ਵਾਂਗ ਬਣਵਾਇਆ ਤੇ ਲਾ ਆਈ ਪੂਰਾ।
ਹਾਂਜੀ।
ਇਹਦੇ ਨਾਲ ਜੇ ਵੀ ਮੈਂ ਹੁਣ ਬੱਦੀ ਦੀ ਜੇ ਵੀ ਫੁੱਲ ਭਰ ਕੇ ਲਿਆਉਂਦਾ, ਰੇੜੇ 'ਚ ਨਹੀਂ ਲਿਆਉਂਦਾ ਜੇ ਵੀ।
ਇਹ ਹੁਣ ਦਸ ਤਰੀਕ ਦੇ ਰਿਹਾ, ਚੱਲ ਦਸ ਦਿਨ ਹੋਰ ਸਹੀ, ਇੰਨੇ ਕੁ ਤਾਂ ਇੱਧਰ ਉੱਧਰ ਹੋ
ਮੈਂ ਜਦੇ ਕਹਿ ਤਾ
ਵੀਹ ਤੱਕ ਬਣਾ ਦੂੰਗੇ।
ਜਾਂਦੇ ਆ।
ਵੀਹ ਦਿਨ ਪਏ ਆ, ਪੱਕੀ ਗੱਲ ਦੱਸਿਆ।
ਆ ਦੇਖ ਲੈ ਭਾਈ, ਹੁਣ ਇਹ- ਇਹਨੂੰ ਗਾਹਾਂ ਲੰਘ ਗਈ।
ਮੈਂ ਬਣਾ ਦੂੰਗਾ ਜਦ ਤੱਕ ਤਾਂ ਵਿਹਲੇ ਹੋ ਜਾਣਾ।
ਨਹੀਂ ਪੰਮੇ, ਆਹ ਦੇਖ ਲੈ।
ਹੂੰ।
ਐ ਪੰਮੇ, ਆ ਗਾਹਾਂ ਲੰਘੀ ਗੱਲ ਕਿ ਨਹੀਂ?
ਹੂੰ ਹੂੰ
ਫੇਰ ਤੂੰ ਐ ਮੈਨੂੰ ਕਹੀ ਜਾਣਾ ਹੁਣ ਆ ਭਾਈ ਮੁਰੇ ਖੜਾ, ਪੈਸੇ ਤਾਂ ਕੋਈ ਗੱਲ ਨਹੀਂ।
ਨਹੀਂ ਦੇ ਦੇ ਲੈ, ਆਪਣਾ ਉਹ ਬਣਾ ਕੇ ਦੂਏ ਨਾਲ ਚੱਲੀ ਜਾਂਦਾ ਹੈ।
ਕਹਿੰਦਾ
ਉਹ ਮੈਨੂੰ ਕਹਿੰਦਾ ਬਹੁਤ ਛੇਤੀ ਮਿਲ ਗਈ, ਪੁੱਛ ਲਾ।
ਚੱਲ ਕੋਈ ਵੀ ਦੇ ਤਾਂ ਦਿੱਤੀ ਬਣਾ ਕੇ, ਤੂੰ ਆਏ ਕਿ ਭਾਈ ਬਣਾ ਦੀ ਗਲਤੀ ਹੈ, ਆਪਣਾ ਕੰਮ ਕਰਾ ਲਿਆ, ਦੂਏ ਨੂੰ ਕਹਿੰਦਾ ਚੱਲ ਕੋਈ ਨਹੀਂ ਹੈ।
ਹਾਂ, ਦੇਖ ਲੈ ਭਾਈ ਪੰਮੇ। ਹਾਂ, ਗੱਲ ਗੱਲ ਪੱਕੀ ਹੈ ਬਈ।
ਦੋ ਕੁ ਕਿਹੜੇ ਹੋਰ ਬਣਾਉਣੇ ਤੇ ਤੈਂ ਗਲਤੀ ਕਰੀ,
ਪੰਮੇ, ਚਲਾ ਕੇ ਦੇਖ ਇੱਕ ਗੱਲ।
ਹੈ
ਦੋ ਕੁ ਕਿਹੜੇ ਹੋਰ ਬਣਾਉਣੇ ਚਾਹੀਦੇ।
ਮੈਂ ਤਾਂ ਬਹੁਤ ਗੇੜੇ ਲਾ ਗਿਆ,
ਲੈ ਤੂੰ ਤਾਂ ਰਿਸ਼ਤੇਦਾਰ ਨੂੰ ਮਿਲਣ ਆਉਂਦਾ ਤਾ, ਤੂੰ ਤਾਂ ਉਹਦੇ ਗੇੜੇ ਲਾਉਣ ਆਉਂਦਾ ਤਾ।
ਮੈਂ ਤੇਰੇ ਕਾ ਸਾਹਮਣੇ ਰਿਸ਼ਤੇਦਾਰਾਂ ਤੇ ਗਿਆ ਵੀ ਆ। ਉਹ
ਇਹ ਗੱਲ ਠੀਕ ਹੈ ਵੀਰ ਦੀ, ਇਹੋ ਜੀ ਗੱਲ ਨਹੀਂ ਭਾਈ।
ਤਾਂ ਹੁਣ ਨੰਬਰ ਨੰਬਰ ਲਿਖਿਆ ਹੀ ਨਹੀਂ ਯਾਰ ਆਪਣਾ।
ਉਹ ਪਿੱਛੇ ਪਲੇਟੇ ਲਾ ਦੇਣੀ ਆਪਾਂ ਨੇ।
ਨਾ ਨੌ ਨੂੰ ਕਹਿੰਦਾ ਇਹ ਲਿਖਾ ਹਾਂ, ਲਵਲੀ ਲਵਲੀ ਵਰਕਸ਼ਾਪ ਲਿਖੋ।
ਹੈ ਨੌ ਵੀ ਆਪਣਾ ਨੰਬਰ ਉਹ ਦੇਖ ਕੇ ਆ ਗਿਆ, ਬਣਾਉਣ ਆ ਜਾਂਦਾ ਨਾ। ਪਹਿਲੇ ਹੀ ਬੁੱਕ ਹੋਏ ਪਿਆ ਦੇਖਤਾ ਮੋਟਰਸਾਈਕਲ ਕਿ ਬਕਾਊਂਗਾ ਇਹ ਬਣਾਉਣ।
ਹੁਣ ਤੇਰਾ ਮੈਂ ਹੱਥ ਦਾ ਮੈਂ ਸਟicker ਲਿਆ ਕੇ ਲਾ ਦੇਣੀ, ਤੇ ਫਿਰ ਵੀ ਟੀ ਐਸ ਵੀ ਲਿਖ ਦਈਏ।
ਦਸ ਜਾਂ ਪੰਦਰਾਂ ਤੱਕ।
ਦੇਖ ਦੇਖ ਲੇਖ ਦੇਖ, ਟਰੈਲੇ ਵਾਲੇ ਲਿਆ ਕੇ ਲਾ ਦੇ।
ਹਾਂ, ਛੱਤੀ ਤੀਹ ਵਾਲੇ ਲਾ ਦੇਣੇ। ਬਾਕੀ ਕੱਲ ਨੂੰ ਚਲਾ ਕੇ ਦੇਖਾਂਗੇ ਕਿਆ ਕਹਿੰਦੀ ਐ ਨਾ।
ਚਲ ਹੁਣ ਗਾਰੰਟੀ ਆ ਸਾਡੀ, ਕੱਲ ਕੁੱਲ ਦੀ ਕੋਈ ਗਾਰੰਟੀ ਨਹੀਂ ਹੈਗੀ।
ਤੂੰ ਵੀ ਨਾ ਕਹਿ ਰਲ ਕੇ ਦੇਖ ਲੈ ਹੈ, ਜੇ ਝੂਲਾ ਬਣਾ ਕੇ ਦੇਣਾ ਤੂੰ ਵੀ ਗੈਲੀ ਰਲ ਗਿਆ ਹੈ।
ਭਾਈ ਉਰੇ ਚਲਾ ਕੇ ਦੇਖ ਲੈ, ਉੱਥੇ ਜਾ ਕੇ ਕੋਈ ਨਹੀਂ। ਹਾਂ, ਸਾਡੀ ਕੋਈ ਨਹੀਂ, ਉਰੇ ਦੇਖ ਲੈ ਆਪਣੇ ਚਲਾ ਕੇ।
ਹੋਰ ਹਾਂ,
ਠੀਕ ਨੀ ਮਿਸਤਰੀ?
ਨਾ, ਵਧੀਆ ਚੱਲੂ।
ਨਾ ਨਾ ਚੱਲੂਗੀ।
ਨਾ ਦੇਖਦੀ ਆ, ਵਧੀਆ ਚੀਜ਼ ਬਣੀ।
ਰੰਗ ਵਧੀਆ ਲੱਗ ਗਿਆ, ਮੋਟਰਸਾਈਕਲ ਦੇ ਨਾਲ ਦਾ ਹੀ ਹੈ ਨਾ। ਨੀਲਾ ਰੰਗ ਥੋੜਾ ਜਿਹਾ ਉੱਠਣਾ ਦਾ ਹੋਰ ਤਰ੍ਹਾਂ ਦਾ, ਇਹ ਰੰਗ ਠੀਕ ਹੈ, ਇਹ ਨਾਲ ਦਾ ਹੀ ਆ। ਵਧੀਆ ਚੱਲਦੀ ਆ, ਪਰ ਇੱਕ ਅੱਧ ਗੱਲ ਐ ਕਰਦੀ ਆ,
ਮੈਂ ਕਰਨੀ ਉਹ ਹੈ ਜੀ।
ਦੋ ਥਾਂ ਕਾ ਵਧੀਆ ਚੱਲਦੀ ਆ,
ਠੀਕ।
ਭੱਜਦੀ ਬਥੇਰਾ ਏ ਤਾਂ ਮੋਟਰਸਾਈਕਲ ਨਹੀਂ ਭੱਜਣਾ।
ਭੱਜਣੀ ਤਾਂ ਹੈ ਹੀ। ਹਾਂ, ਹੁਣ ਠੀਕ ਹੈ ਨਾ, ਬਾ ਓਕੇ ਆ।
ਲੱਖਾਂ ਦੀ ਮੌਜ ਹੋ ਗਈ ਹੁਣ।
ਹਾਂਜੀ, ਮੋਟਰ ਟਰੈਕਟਰ ਨਾਲ ਹੋ ਗਿਆ ਹੁਣ ਤਾਂ ਆਪਣਾ ਡੇਲੀ ਵੱਢ ਲਿਆਂਦੇ।
ਅੱਗੇ ਸੋਹਣੀ ਟਰੈਕਟਰ ਦੀ ਬੈਟਰੀ ਚਾਰਜ ਹੋ ਜਾਂਦੀ, ਹੁਣ ਉਹ ਵੀ ਜ਼ਿਆਦਾ ਲੱਗਣਾ ਉਹਨੇ,
ਇਹ ਤਾਂ ਹੈ।
ਖੋਲ ਕੇ ਰੱਖ ਲਈ ਚੱਲ ਰੇਟ ਤਾਂ ਖੋਲ ਕੇ ਚੱਲ ਮੈਂ ਖੋਲ ਦਿੰਦਾ।
ਉਹ ਤਾਂ ਉੱਪਰ ਹੀ ਕਰੂਗਾ।
ਹੁਣ ਖੜਨਾ ਹੀ ਆ ਉਹਨੇ ਹਲੇ ਤਾਂ ਫਿਰ ਖਾਸਾ ਟਾਈਮ ਜਾਂ ਚੱਲੂਗਾ ਜਾਂ ਲਾ ਦਾਂਗੇ
ਹੂੰ
ਜੀ। ਕਿਕਣਾ ਰਿਹਾ?
ਵਧੀਆ, ਓਕੇ ਰਿਪੋਰਟ।
ਠੀਕ ਹੈ, ਬਸ ਠੀਕ ਹੈ। ਦੇਖੋ ਬਾਬਾ ਜੀ, ਆ ਜਾਓ।
ਗੇੜਾ ਦੇ ਕੇ
ਗੇੜਾ ਦੇ ਕੇ ਤਾਂ ਚਲੋ ਗਿਆ।
ਇਹ ਤਾਂ ਚਲਾ ਲੈਣੀ ਬਾਪੂ ਨੇ, ਕਿਹੜਾ ਗਿਰਨੀ ਹੈ ਕਿਸੇ ਪਾਸੇ ਨੂੰ।
ਲਾ
ਹਾਂ,
ਓ ਦੇਖ ਲਾ ਭੂਆ ਕਹਿੰਦੀ ਆ। ਪੈਸੇ ਵੀ ਬਾਪੂ ਦੇ ਲੱਗੇ ਵੀ ਆ, ਬਾਪੂ ਨੇ ਦਿੱਤਾ ਤਾਂ ਵੀਹ ਹਜ਼ਾਰ।
ਹਾਂਜੀ ਦੇਖੋ ਬਾਬਾ ਜੀ, ਦੇਖੋ ਤਾਂ
ਹੂੰ
ਹੂੰ
ਇਹ ਤਾਂ ਉਹ ਸ਼ੋਕਰ ਜੇ।
ਮੱਛਰ ਕਾ ਭਰ ਗਈ ਵਿੱਚ ਤੇ। ਤਾਇਆ ਕਹਿੰਦਾ ਪਾਰਟੀ ਓ ਹੁਣ ਤਾਂ ਲੈ, ਮੈਂ ਕਚੌਰੀਆਂ ਪੱਕਣੀਆਂ ਤੈਨੂੰ ਕਿਲੋ ਖਿਲਾਉਣੀਆਂ।
ਮੂੰਹ ਦਾ ਮਿੱਠਾ ਕਰ ਕੋਈ ਡੱਬਾ ਡੁੱਬਾ ਦਾ ਲਿਆਉਂਦਾ। ਲੈ ਕਜੌਰੀਆਂ ਸਾਰਿਆਂ ਦੇ ਪੱਕਦੀਆਂ ਇੱਥੇ।
ਆ ਤਾਂ ਸਭ ਤੋਂ ਵਧੀਆ ਆ, ਤਾਂ ਤੇ ਪਾਰਟੀ ਹੋਏਗੀ।
ਲੈ ਡੱਬਾ ਡੱਬਾ ਜੇ ਉਹਦਾ ਸਭ ਦੀ ਪੱਕਦੀਆਂ, ਉਹਦਾ ਆਂਢ ਗੁਆਂਢ ਦੇ ਵੀ ਪੱਕਦੀਆਂ ਹੋਣਗੀਆਂ।
ਉਹ ਤਾਂ ਹੈਗਾ
ਉਹ ਡੱਬਾ ਲਿਆਉਂਦੇ ਆ, ਹੁਣ ਲੇਟ ਆਉਂਗਾ। ਉਹ ਲਿਆਉਂਦੇ ਆ ਜਾ ਕੇ, ਤੈਨੂੰ ਦੱਸ ਕਿਆ ਖਾਣਾ, ਬਰਗਰ ਖਾਣਾ?
ਬਰਗਰ ਤਾਂ ਆਹੀ, ਬਰਗਰ ਬੁਰਗਰ ਨਾ ਖਾ, ਮਿੱਠਾ ਖਾ ਲੈ, ਲੱਡੂ ਲੈ ਲਈ।
ਮਿੱਠਾ ਮਿੱਠਾ ਮੂੰਹ ਮਿੱਠਾ ਮੂੰਹ ਮਿੱਠਾ ਚੀਜ਼ ਲੈ, ਮਿੱਠਾ ਮੂੰਹ ਕਰਾਈਦਾ ਹੁੰਦਾ।
ਹਾਂ, ਲੱਡੂ ਚਾਹੀਦੇ।
ਹੂੰ
ਲੱਡੂ ਲਿਆ, ਬੇਸਣ ਦੀ ਬਰਫੀ ਬੁਰਫੀ ਕੋਈ ਹੈਗਾ ਸੌ।
ਠੀਕ ਆ ਜੀ, ਵਧੀਆ ਬਾਪੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਬਾ ਜੀ,
ਠੀਕ ਹੈ
ਬਾਕੀ ਰਿਵਿਊ ਅਸੀਂ ਕੱਲ ਨੂੰ ਦਊਂਗੇ ਚਲਾ ਕੇ ਐ ਚੰਗੀ ਤਰ੍ਹਾਂ ਵੀ ਕਿਆ ਕਹਿੰਦੀ ਹੈ, ਕਿਆ
ਐਨ ਓਕੇ ਆ।
ਨਾ, ਉਹ
ਨਹੀਂ, ਕਿਆ ਹੈ ਕਿਆ ਨਹੀਂ।
ਹਾਂਜੀ
ਰੰਗ ਇਹੀ ਕਰਿਆ ਫਿਰ। ਹਾਂ,
ਰੰਗ ਵਧੀਆ ਨਾ?
ਹਾਂਜੀ
ਰੰਗ
ਰੰਗ ਵਧੀਆ।
ਨੀਲਾ ਕਰਾ ਲੈਣਾ ਤੂੰ।
ਨੀਲੇ ਨਾਲੋਂ ਇਹ ਵਧੀਆ ਲੱਗਦਾ।
ਹਾਂ
ਨਹੀਂ, ਪਿੱਛੇ ਸਟਿੱਕਰ ਲਾਉਣੇ ਪੈਣੇ ਆ ਪਿੱਛੇ ਤਾਂ। ਮੈਂ ਕਹਿੰਦਾ ਉਹ ਲਾ ਦੇ ਹਨੀ ਸਰਦਾਰ ਜਿਹਾ
ਹੂੰ
ਸਟਿੱਕਰ ਪਿੱਛੇ ਖਾਲੀ ਖਾਲੀ ਜਿਹਾ ਲੱਗਦਾ।
ਲੱਗਿਆ ਹੋਇਆ ਇਹਨਾਂ ਨੂੰ।
ਹੂੰ ਉਹਨਾਂ ਦਾ ਸਟਾਰ ਜੇ ਬਣਾਤੇ, ਸਟicker ਲਾ ਦਾਂਗੇ।
ਹੂੰ ਸਟਿੱਕਰ ਲਾ ਦਾਂਗੇ ਆਪਾਂ ਜੀ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ। ਬਾਕੀ ਕੱਲ ਨੂੰ ਦੱਸਾਂਗੇ ਰਿਵਿਊ ਅਗਲੀ ਵੀਡੀਓ ਚ ਐਨ ਹੈ।
ਆਹ ਤੇਰਾ ਇਹ ਇੱਥੇ ਤੇ ਰੱਸਾ ਪੈ ਜੂਗਾ। ਹਾਂ,
ਆਹਾ
ਹਾਂਜੀ
ਹਾਂ, ਰਸਤੇ ਵਾਸਤੇ।
ਮੈਂ ਕਿਹਾ ਗੰਨੇ ਵਾਲੇ ਕਸਣੇ ਵਾਲੇ ਤਾਂ ਨਹੀਂ ਲਾਉਣੇ ਗਾ, ਪੂਰੇ ਪੈ ਜੇ ਕਰਨਾ ਰਸਤਾ।
ਉਰੇ ਸਾਈਡ ਪਰ ਨੀਚੇ ਆ ਸਰੀਏ ਆ।
ਹੂੰ ਹੂੰ ਠੀਕ ਆ, ਠੀਕ ਖੁੱਲੀ ਹੈ।
ਠੀਕ ਹੈ ਨਾ,
ਠੀਕ ਆ।
ਕਿੱਡੀ ਹੁੰਦੀ ਸਾਰੀ ਹੋਈ।
ਪੂਰੀ बढ़िया है।
ਹੂੰ
ਪੰਜ ਫੁੱਟ ਹੋਣੀ ਹੈ ਨੀ?
ਮਿਲ ਲੈਂਦੇ ਉੱਥੇ ਫੀਤਾ ਪਿਆ।
ਪੰਜ ਪੰਜ।
ਠੀਕ ਹੈ
ਹੂੰ ਚਲੋ ਠੀਕ ਆ ਜੀ,
ਛੇ ਫੁੱਟ ਹੁੰਦੀ ਆ ਇਹਨੂੰ।
ਹੈਲੋ, ਆ ਗਿਆ ਰੇੜੀ ਲੈ
ਠੀਕ ਹੈ।
ਠੀਕ।
ਕੇ ਇੱਧਰ ਖੜਾ।
ਦੇਖੀ ਰੇਲ ਲੱਗੀ ਹੋਈ।
ਹੂੰ ਠੀਕ ਆ।
ਹਾਂਜੀ, ਮੈਂ ਲੱਗੀ ਹੋਈ ਦੇਖੀ ਹੈ ਜੀ।
ਆ ਰਿਸ਼ਤੇਦਾਰ ਪੁੱਜ ਗਿਆ ਦੇਖਣ ਹੈ, ਵਧੀਆ।
ਬਹੁਤ ਵਧੀਆ ਕੰਮ ਆ। ਸੀਟ ਤੂੰ ਹੀ ਲਾ ਹੁਣ ਮੈਂ ਗ- ਗੱਡੀ ਵਾਲੀ।
ਗੱਡੀ ਵਾਲੀ।
ਹਾਂ, ਮੈਂ ਲੱਗੀ ਦੇਖੀ ਜਦੋਂ।
ਅੱਛਾ ਉਹ ਐਡੀ ਕਿਆ ਕਰਨੀ ਗੱਡੀ ਵਾਲੀ।
ਉਹ ਨਹੀਂ, ਮਖੌਲ ਨਹੀਂ ਕਰਦਾ ਮੈਂ।
ਹਾਂ
ਮੈਂ ਲੱਗੀ ਦੇਖੀ ਚਮਕੌਰ ਵੀ ਟਾਈਮ ਵਾਲੇ ਲੱਗੀ ਹੋਈ ਦੇਖੀ ਆ, ਉਹ ਪੂਰੇ ਐ ਸਿਰ ਤੱਕ ਬਣੇ ਹੋਇਆ ਪੂਰਾ।
ਨਾ ਲੱਗ ਜਾਣੀ ਐ ਤਾਂ। ਹੂੰ ਹੂੰ ਲੱਗ ਤਾਂ ਜਾਣੀ ਐਡੀ ਤਾਂ।
ਉਹਦਾ ਫਾਇਦਾ ਪਤਾ ਕਿਆ ਏ?
ਹੂੰ
ਜਿਵੇਂ ਜੇ ਲੋਡ ਲੱਦਿਆ ਹੋਊਗਾ ਉੱਪਰ, ਉਹਨੇ ਝੂਟਾ ਨਹੀਂ ਪੈਣਾ ਤੁਹਾਨੂੰ ਪਿੱਛੇ। ਮੋਟਰਸਾਈਕਲ ਮੂਹਰੇ ਜੋੜ ਕੇ ਬ੍ਰੇਕ ਵੱਜੀ ਤੇ ਮੋਟਰਸਾਈਕਲ ਇਹਦੇ ਉੱਪਰ ਝਟਕਾ ਪੈਣਾ ਹੀ ਪੈਣਾ ਤੁਹਾਨੂੰ, ਜਾਂ ਝਟਕਾ ਪੈਣਾ ਉਹਨੇ ਪਿੱਛੇ ਸਾਹਮਣੇ ਤੁਹਾਨੂੰ।
ਹੂੰ ਹੂੰ ਚੱਲ ਦੇਖਦੇ ਆ, ਕੋਈ ਨਹੀਂ ਹੁਣ। ਹਾਂ ਦੇਖਿਆ ਕਿਹੜਾ ਵਧੀਆ, ਇੱਕ ਵਧੀਆ ਚੱਲਦੀ
ਹਾਂਜੀ ਠੀਕ ਹੈ। ਹਾਂਜੀ
ਜਾਂ ਬਾਕੀ ਪ੍ਰੋਜੈਕਟ ਕਰ ਲਿਆ ਹੁਣ ਆ ਵੀ ਸਹੀ ਫਿਰ।
ਆ, ਇਹ ਵੀ ਹੋ ਜੂ, ਇਹ ਵੀ ਕੋਈ ਬੜੀ ਗੱਲ ਨਹੀਂ।
ਸੀਟ ਨੂੰ ਕਿਆ ਲੱਗਣਾ ਹੈ? ਨਾਲੇ ਨਵੀਂ ਚੀਜ਼ ਹੋ ਜੂਗੀ ਪਿੰਡ 'ਚ, ਸੀਟ ਵਾਲੀ ਕਿਸੇ ਦੇ ਨਹੀਂ ਹੋਣੀ ਇੱਕਣਾ ਕਿ ਨਹੀਂ?
ਟਰੈਕਟਰਾਂ ਦਾ ਬਥੇਰਾ ਨੇ ਲਵਾ ਲੀਆਂ ਸੀਟਾਂ।
ਹੋਰ ਕਿਆ, ਨਾਲੇ ਆਹ ਬੜੀ ਸੀਟ ਵਾਲੀ ਕਿਤੇ ਨਹੀਂ ਹੋਣੀ।
ਠੀਕ ਹੈ, ਕਰੀ ਲਾਈ ਉਹਨਾਂ ਨੇ ਲਾਈ ਉਹਨਾਂ ਨੇ ਸੀਟ, ਉਹਨਾਂ ਨੇ ਲਾਈ ਫਿਰ ਇਹ।
ਹੈ ਨਾ ਆਪਣੇ ਵਾਲੀ ਆ ਹੋਈ
ਅੱਛਾ,
ਨਾ ਨਾ, ਸੀਟ ਉਹ ਮੋੜ ਕੇ ਉੱਪਰ ਮੋੜਨੀ ਉਹਨਾਂ ਨੇ ਕਰਕੇ ਵੱਢ ਕੇ ਨਾ ਉੱਪਰ ਆ ਪਿੱਛੇ ਐਂਗਲ ਲਾ ਕੇ ਉੱਪਰ ਚੱਕ ਲੈਣਾ।
ਮੋੜਤੀ ਉਹਨਾਂ ਨੇ ਵੱਢ ਕੇ। ਹੂੰ ਹੂੰ
ਰੰਗ ਜੇ ਲੱਗੇ ਹੋਏ ਕਰਦੇ ਹੋਏ।
ਗਿੱਲਾ ਹੈ ਹਲੇ ਥੋੜਾ ਜਿਹਾ,
ਰੰਗ ਵੀ ਸੋਹਣਾ ਕਰਿਆ ਉਹਨਾਂ ਨੇ
ਹੂੰ
ਸੋਹਣੀ ਕਰਿਆ।
ਮੋਟਰਸਾਈਕਲ ਨਾਲ ਦਾ।
ਹੂੰ ਮੋਟਰਸਾਈਕਲ ਨਾਲ ਦਾ।
ਉਹ ਇੱਕ ਹੋਰ ਹੈ, ਰੰਗ ਦੀ ਸ਼ਾਈਨਿੰਗ ਵੀ ਸਦਾ ਬਾਹਰ ਜਿਹਾ ਰੰਗ, ਚੌੜੀ ਜ਼ਿਆਦਾ ਨਹੀਂ, ਨੀਲੇ ਦੀ ਇੰਨੀ ਗੱਲ ਨਹੀਂ ਦੀ ਬਾਣੀ ਇਹਦੀ।
ਹੂੰ ਹਾਂ ਮੈਂ ਦੇਖਿਆ ਉੱਠਿਆ, ਵਧੀਆ ਲੱਗਿਆ ਸਾਨੂੰ, ਸਾਨੂੰ ਵਧੀਆ ਲੱਗਿਆ ਨੀਲੇ ਨਾਲੋਂ, ਨੀਲੇ ਨਾਲੋਂ। ਹੂੰ ਚੱਲ।
ਕੱਖਾਂ ਨੂੰ ਗਿਆ।
ਟਾਇਰ ਨਵੇਂ।
ਰੇ ਰੂ ਸਭ ਕੁਝ।
ਸਭ ਕੁਛ।
ਨਵੀਂ ਚਾਹੀਦੀ ਜੀ।
ਹੂੰ।
ਪੁਰਾਣੇ ਵੀ ਤਾਂ ਟਾਈਮ ਗਏ ਤਾਂ ਵਹਿਮ ਹੀ ਆਪਾਂ ਨੂੰ, ਉਹ ਤਾਂ ਉੱਥੇ ਹੀ ਚੱਲ ਜਾਣਾ ਕੰਮ।
ਟਾਇਰ ਨਵੇਂ।
ਘਸਣੇ ਤਾਂ ਉਹ ਵੀ ਆ।
ਹਾਂ ਹਾਂ ਹਾਂ।